ਮੁਹਿੰਮ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਆਈ ਪੀ ਐਸ ਇਨਫੋਰਮੇਸ਼ਨ ਦੇ ਆਧਾਰ 'ਤੇ ਪਿੱਛੇ ਇੱਕ ਲੇਡੀ ਦਲ ਦਲਜੀਤ ਕੌਰ, ਉਸ ਨੂੰ ਅਰੈਸਟ ਕੀਤਾ ਸੀ, ਜਿਹਤੋਂ ਪੰਜਾਹ ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ। ਇਹ ਫੈਕਟਰੀ ਤੋਂ ਲੈਂਦੇ ਆ ਜੀ। ਇਹ ਜਿਹੜਾ ਇਹ ਜਿਹੜਾ ਇਸ ਕੇਸ ਦੇ ਵਿੱਚ ਆ, ਇਹ ਅਸੀਂ ਨਹੀਂ, ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ 'ਚੋਂ ਲੈ ਕੇ ਇਹ ਉੱਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ। ਇਹ ਆਪਣਾ ਇੰਡੀਆ ਜਾਂ ਇੱਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ, ਇਹ ਫੈਕਟਰੀ ਦਾ ਕੈਮੀਕਲ ਹੈਗਾ, ਇਹ ਸਟੋਰਾਂ ਤੋਂ ਨਹੀਂ ਮਿਲਦਾ। ਇਹ ਜੇ ਜਿਹੜਾ ਵੀ ਜਿਹੜਾ ਵੀ ਲੈਂਦਾ ਗਾ, ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ, ਪਰੰਤੂ ਇਹ ਸਾਡਾ ਨਹੀਂ ਹੈ, ਇਹ ਪਾਕਿਸਤਾਨ ਦਾ ਬਾਹਰ ਬਾਹਰੋਂ ਸਪਲਾਈ ਹੋਇਆ ਸਾਰਾ, ਇਹ ਉੱਧਰੋਂ ਲੈ ਕੇ ਉੱਧਰ ਤਿਆਰ ਕੀਤਾ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਆਈ ਪੀ ਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ 'ਤੇ ਪਿੱਛੇ ਇੱਕ ਲੇਡੀ ਦਲ ਦਲਜੀਤ ਕੌਰ, ਉਸ ਨੂੰ ਅਰੈਸਟ ਕੀਤਾ ਸੀ, ਜਿਹਤੋਂ ਪੰਜਾਹ ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ। ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ। ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਅਗਾਂਹ ਇੱਕ ਪਿੱਛੇ ਹੋਰ ਗੁਰਬਖਸ਼ ਲਾਲਾ ਵਾਸੀ ਛੇਹਰਟਾ, ਇਹ ਤਿੰਨੇ ਜਿਹੜੇ ਹੈਗੇ ਨੇ ਛੇਹਰਟਾ ਦੇ ਵਾਸੀ ਨੇ। ਉਹ ਗੁਰਬਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿਨ ਨਿਕਲਿਆ, ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ। ਉੱਥੋਂ ਉਹ ਹੀਰੋਇਨ, ਆਈਸ ਜਿਹਨੂੰ ਮੈਟਾਫਿਥਾਮਾਈਨ ਕਹਿ ਦਿੰਦੇ ਨੇ, ਉਹ ਲਿਆ ਕੇ ਇੱਧਰ ਸਪਲਾਈ ਕਰਦਾ। ਉਸ ਲੜੀ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ ਇੱਕ ਕਿੱਲੋ ਆਈਸ, ਦੋ ਕਿੱਲੋ ਹੀਰੋਇਨ ਅਤੇ ਪੰਜ ਸੌ ਵੀਹ ਗ੍ਰਾਮ ਪ੍ਰਕਰਸਰ, ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ, ਕੈਮੀਕਲ ਹੁੰਦਾ, ਉਹ ਜਿਹੜਾ ਰਿਕਵਰ ਕੀਤਾ। ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ, ਉਹਨੂੰ ਅਸੀਂ ਬਸਟ ਕੀਤਾ। ਇਹ ਜਿਹੜੀ ਆਈਸ ਹੁੰਦੀ ਆ, ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ, ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ, ਉਹਨੂੰ ਬੈਨ ਕੀਤਾ, ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ। ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਅਤੇ ਉਹ ਆਈਸ ਇੱਧਰ ਸਪਲਾਈ ਕਰਦੇ ਨੇ। ਇਸ ਤਰ੍ਹਾਂ ਇਹ ਇੱਕ ਕਿੱਲੋ ਆਈਸ ਅਤੇ ਦੋ ਕਿੱਲੋ ਹੀਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਛੇਹਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ।
ਇਹ ਕਿੰਨਾ ਮਹਿੰਗਾ ਨਸ਼ਾ ਹੈ ਜੀ ਔਰ ਕਿੰਨਾ ਕੁ ਖਤਰਨਾਕ ਨਸ਼ਾ ਹੈ ਸਰ, ਆਈਸ ਦਾ ਨਸ਼ਾ ਜਿਹੜਾ?
ਕਿਹੜੇ ਕਿਹੜੇ ਥਾਣੇ? ਇਹ ਮਹਿੰਗਾ, ਅਸੀਂ ਇਹਦਾ ਮੁੱਲ ਵਰਕਆਊਟ ਨਹੀਂ ਕਰਦੇ, ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ, ਇਹ ਆਮ ਫਾਰਮਾ ਜਿਹੜੀ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ, ਇਹ ਈਜ਼ੀਲੀ ਅਵੇਲੇਬਲ ਆ ਅਤੇ ਕੰਪੈਰੀਟਿਵਲੀ ਸਸਤਾ।
ਇੱਕ ਜਿਹੜੀ ਅ, ਪੰਜ ਸੌ ਗ੍ਰਾਮ ਕੁਛ ਤੁਸੀਂ ਅ, ਫੜਿਆ ਜਿਹੜਾ ਨਸ਼ੇ ਦੀ ਅ, ਵਧਾਉਂਦਾ, ਕੈਮੀਕਲ ਵਧਾਉਂਦਾ, ਉਹ ਕੀ ਹੈ ਸਰ?
ਉਹ ਉਹਨੂੰ ਉਹ ਸੂਡੋਫੈਡਰਿਨ ਹੁੰਦੀ ਆ, ਉਹ ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ, ਉਦੋਂ ਮੈਡੀਸਨ ਤਿਆਰ ਹੁੰਦੀਆਂ ਨੇ। ਉਹ ਕੈਮੀਕਲ ਹੈ ਇੱਕ, ਉਸ ਕੈਮੀਕਲ ਤੋਂ ਇਹ ਜਿਹੜੀ ਆਈਸ ਆ, ਜਿਹਨੂੰ ਮੈਥੈਫੇਟਾਮਾਈਨ ਕਹਿੰਦੇ ਨੇ, ਉਹ ਤਿਆਰ ਕੀਤੀ ਜਾਂਦੀ ਹੈ।
ਇਹਨਾਂ ਨੂੰ ਫੜਨ ਵਿੱਚ ਕਿੰਨੀ ਕੁ ਦਿੱਕਤ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਿੱਥੋਂ ਕਾਬੂ ਕੀਤਾ ਗਿਆ?
ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਤੁਸੀਂ ਵੀ ਅਸੀਂ ਸ਼ਾਇਦ ਕਹਿ ਦਿੰਦੇ ਹਾਂ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਜਿਹੜੀ ਓਰੀਜਨਲੀ ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ, ਉਦੋਂ ਪੰਜਾਹ ਗ੍ਰਾਮ ਫੜੀ ਸੀ। ਇਹ ਉਹਦੇ ਬੈਕਵਰਡ ਲਿੰਕੇਜ, ਟੈਕਨੀਕਲ ਲਿੰਕੇਜ ਤੇ ਫੋਰੈਂਸਿਕ ਐਨਾਲਿਸਿਸ, ਫੋਨ ਦਾ ਪੁੱਛਗਿੱਛ ਦਾ, ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਹੀ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ।
ਤੇ ਸਰ, ਪਹਿਲਾਂ ਵੀ ਮਾਮਲੇ ਦਰਜ ਹੈਗੇ ਇਹਨਾਂ ਦੇ?
ਹਾਂਜੀ, ਪਹਿਲਾਂ ਜਿਹੜਾ ਅਰਸ਼ਦੀਪ ਆ, ਉਹ 'ਤੇ ਇੱਕ ਮੁਕੱਦਮਾ ਦਰਜ ਆ ਕਮਰਸ਼ੀਅਲ ਕੁਆਂਟੀਟੀ ਦਾ। ਜਿਹੜਾ ਗੁਰਬਖਸ਼ ਲਾਲਾ ਜਿਹੜਾ ਮੇਨ ਆ, ਇਹ 'ਤੇ ਕਈ ਮਰਡਰ ਦੇ ਵੀ ਆ, ਐਨ ਡੀ ਪੀ ਐਸ ਦੇ ਪ- ਪਰਚੇ ਵੀ ਆ। ਇਹ ਤੋਂ ਸਿਗਰਟਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ। ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ, ਗੁਰਦਾਸਪੁਰ ਵੀ ਰਿਹਾ, ਅੰਮ੍ਰਿਤਸਰ ਵੀ ਰਿਹਾ। ਇਹ ਫੈਂਕੇ ਲਾ ਕੇ ਉਸ ਆਪਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਜ਼ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿਗਰਟਾਂ, ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ, ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਨੇ।
ਸਰ, ਤੁਸੀਂ ਕਿਹਾ ਕਿ ਜਿਹੜਾ
ਅਰਸ਼ ਤੇ ਲਾਲਾ ਗ੍ਰਿਫਤਾਰ ਹੋਏ ਨੇ, ਦਲਜੀਤ ਪਹਿਲਾਂ ਦੀ ਗ੍ਰਿਫਤਾਰ?
ਦਲਜੀਤ ਪਹਿਲਾਂ ਦੀ ਗ੍ਰਿਫਤਾਰ ਹੋਈ ਆ, ਜਿਹੜੀ ਅਰਸ਼ ਤੇ ਲਾਲਾ ਇਹ ਸਤਾਰਾਂ ਤਰੀਕ ਦੇ ਗ੍ਰਿਫਤਾਰ ਹੋਏ ਨੇ।
ਸਰ, ਤੁਸੀਂ ਦੱਸਿਆ ਕਿ ਜਿਹੜੇ ਪਾਊਡਰ ਹੈਗੇ ਆ, ਮਤਲਬ ਫਾਰਮਾ ਦੇ ਵਿੱਚ ਉੱਥੋਂ ਹੀ ਜਿਹੜੇ ਆ ਸਪਲਾਈ ਦੇ, ਕਿ ਉਹ ਖੁੱਲ੍ਹੇਆਮ ਲੋਕਾਂ ਨੂੰ ਕਿਉਂ ਦੇ ਦਿੰਦੇ ਹੋ ਜਦੋਂ ਪਤਾ ਕਿ ਇਹ ਕੈਮੀਕਲ ਜਿਹੜਾ ਵਾ ਕਿੰਨਾ ਹਾਨੀਕਾਰਕ ਆ?
ਫੈਕਟਰੀ ਤੋਂ ਪਿਲਫਰੇਜ।
ਇਹ ਫੈਕਟਰੀ ਤੋਂ ਲੈਂਦੇ ਆ ਜੀ।
ਜੀ।
ਇਹ ਜਿਹੜਾ ਇਹ ਜਿਹੜਾ ਇਸ ਕੇਸ ਦੇ ਵਿੱਚ ਆ, ਇਹ ਅਸੀਂ ਨਹੀਂ, ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ ਚੋਂ ਲੈ ਕੇ ਇਹ ਉੱਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ। ਇਹ ਆਪਣਾ ਇੰਡੀਆ ਜਾਂ ਇੱਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ, ਇਹ ਫੈਕਟਰੀ ਦਾ ਕੈਮੀਕਲ ਹੈਗਾ, ਇਹ ਸਟੋਰਾਂ ਤੋਂ ਨਹੀਂ ਮਿਲਦਾ।
ਤੇ ਕੀ
ਇਹ ਜੇ ਜਿਹੜਾ ਵੀ ਜਿਹੜਾ ਵੀ ਲੈਂਦਾ ਗਾ, ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ, ਪਰੰਤੂ ਇਹ ਸਾਡਾ ਨਹੀਂ ਹੈ, ਇਹ ਪਾਕਿਸਤਾਨ ਦਾ ਬਾਹਰ ਬਾਹਰੋਂ ਸਪਲਾਈ ਹੋਇਆ ਸਾਰਾ, ਇਹ ਉੱਧਰੋਂ ਲੈ ਕੇ ਉੱਧਰ ਤਿਆਰ ਕੀਤਾ।
ਸਰ, ਜਿਸ ਤਰ੍ਹਾਂ ਇਹ ਨੈਟਵਰਕ ਹੈਗਾ ਆਪਣਾ, ਤਿੰਨ ਜਣੇ ਫੜੇ ਗਏ, ਲੱਗਦਾ ਪੰਜਾਬ 'ਚ ਹੋਰ ਵੀ ਕੁਝ ਲੋਕ ਸਾਹਮਣੇ ਆ ਸਕਦੇ ਜਿਹੜਾ ਆਈਸ ਦਾ ਇਹ ਜਿਹੜਾ ਗੰਦਾ ਵਪਾਰ ਜਿਹੜਾ ਕਰ ਰਹੇ?
ਹੁਣ ਜਿਸ ਤਰ੍ਹਾਂ
ਹੁਣ ਥੋੜ੍ਹਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ ਥੋੜ੍ਹਾ ਜਿਹਾ ਹੀਰੋਇਨ ਦੇ ਨਾਲ ਨਾਲ ਇਹ ਜਿਹੜੀ ਚੀਜ਼ ਆ, ਇਹ ਜਿਹੜੀ ਆ ਆਈਸ ਆ, ਇਹਦੀ ਸਪਲਾਈ ਥੋੜ੍ਹੀ ਜਿਹੀ ਵੱਧ ਹੋਣ ਲੱਗ ਗਈ ਆ। ਇਹਦਾ ਇੱਕ ਨੁਕਸਾਨ ਇਹ ਆ ਹੀਰੋਇਨ ਦੇ ਨਾਲੋਂ, ਇਹ ਇੱਕ ਵਾਰੀ ਲਓ ਤੇ ਐਡਿਕਟਿਵ ਹੋ ਜਾਂਦਾ।
ਓਕੇ।
ਇਹ ਜ਼ਿਆਦਾ ਐਡਿਕਟਿਵ ਹੈਗਾ, ਜਿਹੜਾ ਬੰਦਾ ਲੈ ਲੂਗਾ ਮੁੜ ਕੇ ਇਹਦੇ ਬਿਨਾਂ ਰਹਿ ਨਹੀਂ ਸਕਦਾ। ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਆ, ਇਹਦੇ ਨਾਲੋਂ ਘੱਟ ਆ।
ਤੇ ਸਰ, ਦੋ ਹਜ਼ਾਰ ਵੀਹ ਤੋਂ ਲਾਲਾ ਜਿਹੜਾ ਵਾ ਮਤਲਬ ਜੇਲ੍ਹ ਤੋਂ ਬਾਹਰ ਹੈ, ਕਿ ਉਦੋਂ ਤੋਂ ਹੀ ਇਹ ਅਜਿਹਾ ਕਾਰੋਬਾਰ ਕਰ ਰਿਹਾ?
ਵੀਹ ਤੋਂ ਨਹੀਂ ਬਾਹਰ, ਇਹ ਇਹ ਮਾਰਚ ਚੌਵੀ 'ਚ ਬਾਹਰ ਆਇਆ।
ਅੱਛਾ ਜੀ।
ਇਹ ਵੀਹ ਦੇ ਵਿੱਚ ਤਾਂ ਅੰਦਰ ਗਿਆ ਸੀ, ਉਹ ਤੋਂ ਬਾਅਦ ਇਹਦੇ ਕਈ ਕਈ ਪਰਚੇ ਨੇ, ਕੋਈ ਮਰਡਰ ਦੇ ਵੀ ਨੇ, ਹੋਰ ਵੀ ਨੇ। ਇਹ ਮਾਰਚ ਚੌਵੀ ਦੇ ਵਿੱਚ ਬਾਹਰ ਆਇਆ ਸੀ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਛਿਆਹਠ।
ਛਿਆਟੇ ਤੋਂ ਜੀ, ਛਿਆਟੇ ਤੋਂ।
ਸਰ, ਇਹ ਆਪ ਲੈ ਕੇ ਆਉਂਦੇ ਸੀ ਕਿ ਗਾੜੀ ਗਾਂਹ ਕਿਸੇ ਕੋਲ ਰੱਖਿਆ ਹੋਇਆ ਸੀ ਬੰਦਾ ਗਾੜੀ ਜਿਹੜਾ ਸਪਲਾਈ ਇਹਨਾਂ ਨੂੰ ਕਰਦਾ ਸੀ, ਫਿਰ ਇਹ ਗਾੜੀ ਗਾਂਹ ਭੇਜਦੇ?
ਦੋਨੋਂ।
ਇਹ ਇਹ ਦੋਨੇ ਆਪ ਹੀ ਆ ਜਿਹੜੇ ਇਹਦਾ, ਕਿਉਂਕਿ ਗੁਰਬਖਸ਼ ਲਾਲੇ ਦਾ ਪਾਕਿਸਤਾਨ 'ਚ ਕੰਟੈਕਟ ਸੀਗਾ, ਉਹਦੇ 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 ਕੰਟੈਕਟ ਦੇ ਆਧਾਰ 'ਤੇ ਇਹ ਆਪ ਹੀ ਉੱਥੋਂ ਗਾਂਹ ਲੈ ਕੇ ਆਉਂਦੇ ਸੀ।
ਹੋਰ ਕੁਝ?